ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਲੈ ਕੇ ਆਏ ਆ ਤੁਸੀਂ?
ਹਾਂਜੀ, ਅੱਜ ਮੈਂ ਲੈ ਕੇ ਆਈ ਮੇਥੀ, ਮੇਥੀ ਨਹੀਂ ਮੇਥੇ।
ਓਕੇ, ਅੱਜ ਜੀ ਸਾਡੇ ਬਣੂਗੇ ਆਲੂ ਵਾਲੇ ਪਰੌਂਠੇ।
ਬਣਨੀ ਤਾਂ ਅੱਜ ਮੇਥਿਆਂ ਵਾਲੀ ਰੋਟੀ ਸੀ, ਮਸੀਂ ਮੇਥੇ ਹੋਏ ਆ। ਤੇ ਨਾਲੇ ਮੈਂ ਤੁਹਾਨੂੰ ਦੱਸਾਂ ਪਾਵਾਂ, ਜਿਹੜੇ ਪਾਪਾ ਨੇ ਲਾਏ ਸੀ ਨਾ ਤਾਰਾਂ ਸੂਰਾਂ ਤੋਂ, ਉਹਦਾ ਬਹੁਤ ਫਾਇਦਾ ਹੋਇਆ।
ਹਾਂ,
ਪਾਲਕ ਹੁਣ ਫੇਰ ਬਹੁਤ ਸੋਹਣੀ ਹੋ ਗਈ ਹੈ ਤੇ ਮੇਥੇ ਵੀ ਸੋਹਣੇ ਹੋ ਗਏ, ਨਹੀਂ ਤਾਂ ਸੂਰਾਂ ਨੇ ਬਹੁਤ ਸੱਤਿਆਨਾਸ਼ ਕੀਤਾ ਪਿਆ ਸੀਗਾ ਉੱਥੇ। ਬਣਾਉਣੀ ਤਾਂ ਮੇਥੇ ਵਾਲੀ ਰੋਟੀ ਸੀ, ਵੀ ਅੱਜ ਕਹਿੰਦੇ ਸਾਨੂੰ ਛੁੱਟੀ ਆ, ਆਲੂ ਵਾਲੇ ਪਰੌਂਠੇ ਖਾਣੇ,
ਮੈਨੂੰ ਤੇ ਅਰਮਾਨ ਨੂੰ ਛੁੱਟੀ ਆ।
ਤੇ ਅਵਨੀਤ ਨੂੰ ਵੀ ਛੁੱਟੀ ਅੱਜ। ਤੇ ਅੱਜ ਮੈਂ ਆਲੂ ਉਬਾਲ ਲਏ ਆ, ਤੇ ਪਰ ਬਣਾਉਣੀਆਂ ਰੋਟੀਆਂ ਤੁਸੀਂ ਆ, ਮੈਂ ਕੱਪੜੇ ਕੁਪੜੇ ਧੋਣੇ ਆ। ਅਵਨੀਤ ਮੈਨੂੰ ਸਵੇਰੇ ਕਹਿ ਕੇ ਗਈ ਸੀ, ਕਹਿੰਦੀ ਪੰਮ ਬਣਾ ਲਊਗੀ।
ਕਿਉਂ, ਮੇਰੇ ਤੋਂ ਪੁੱਛੇ ਬਿਨਾਂ ਕਿੱਦਾਂ ਕਹਿ ਸਕਦੀ ਆ?
ਚੱਲ ਹੁਣ ਬਣਾਊਗੀ, ਵੀ ਕਹਿੰਦੀ ਚੱਲ ਮੈਂ ਹੀ ਬਣਾ ਲਊਂਗੀ। ਫਿਰ ਮੈਨੂੰ ਤਰਸ ਤਰਸ ਆ ਗਿਆ ਮੈਨੂੰ ਉੱਤੇ।
ਚੱਲ ਝਾੜੂ ਝੂੜੂ ਮਾਰਦੇ ਪਸ਼ੂ ਦੇ ਥੋੜੇ ਦਾ ਗੋਹਾ ਇਕੱਠਾ ਕਰ।
ਚੱਲ ਮੈਂ ਕਿਹਾ ਉਬਾਲ ਲੈਣੀ ਆਲੂ। ਅੱਗੇ ਤਾਂ ਵਿਚਾਰੀ ਜਦੋਂ ਅਸੀਂ ਬਣਾਈ ਦੀ ਹੁਣ ਗਈ ਹੋਈ ਹੁੰਦੀ ਆਪਣੇ ਕਾਲਜ। ਤੇ ਠੀਕ ਹੈ ਜੀ, ਮੈਂ ਹੁਣ ਬਣਾਉਣੀ ਆ ਆਲੂ ਵਾਲੇ। ਆਲੂ ਛਿੱਲ ਦਿੰਦੀ ਤੁਹਾਨੂੰ, ਸਾਰਾ ਕੁਝ ਤਿਆਰ ਕਰ ਦਿੰਦੀ ਬਣਾਈ।
ਅੱਜ ਬਣਾਉਗੇ ਮੰਮੀ ਆਲੂ ਵਾਲੇ ਪਰੌਂਠੇ।
ਕੱਪੜੇ ਧੋਵੋਗੇ ਤੁਸੀਂ।
ਅੱਜ ਠੰਡ ਬਹੁਤ ਜ਼ਿਆਦਾ ਆ।
ਠੰਡ ਤਾਂ ਵਧੀਆ ਹੈ, ਜਿਹੜਾ ਠੰਡ ਮੌਸਮ ਹੋ ਗਿਆ।
ਆਲੂਆਂ ਦਾ ਸਾਰਾ ਮੈਸ਼ਅਪ ਮੰਮੀ ਕਰੂਗੇ, ਮਸਾਲੇ ਮਸੂਲੇ ਮਿਕਸ ਕਰੂਗੇ, ਉਸ ਤੋਂ ਬਾਅਦ ਆਪਾਂ ਡਿਸਾਈਡ ਕਰਾਂਗੇ ਕਿ ਬਣਾਉਣੇ ਕਿਹਨੇ ਆ।
ਹਮ। ਹਾਲੇ ਅਰਮਾਨ ਨਹੀਂ ਉੱਠਿਆ, ਰਾਤ ਵਿਚਾਰਾ ਦਾਲ ਚੌਲ ਦਾਲ ਚੌਲ ਕਰਦਾ ਰਿਹਾ।
ਹਾਂ, ਅਰਮਾਨ ਦੀ ਗੱਲ ਨਹੀਂ ਮੰਨਦੇ ਤੁਸੀਂ, ਅਵਨੀਤ ਦੀ ਗੱਲ ਇੱਕ ਵਾਰ ਚ ਮੰਨ ਲਈ।
ਅੱਛਾ, ਉਹ ਠੀਕ ਨਹੀਂ ਹੈਗਾ ਹਾਲੇ, ਪੇਪਰ ਉਹਦੇ ਚੱਲਦੇ, ਖੰਘ ਉਹਦੀ ਮਸੀ ਠੀਕ ਹੋਈ ਹੈ, ਤਾਂ ਦਾਲ ਚੌਲ ਹੁਣ ਗਰਮੀਆਂ ਚ ਇਹੀ ਖਾਣੇ ਆ। ਥੋੜ੍ਹਾ ਜਿਹਾ ਪਰਹੇਜ਼ ਵੀ ਖਾਣਾ ਕਰਨਾ ਚਾਹੀਦਾ, ਰੋਜ਼ ਕੁਛ ਨਾ ਕੁਛ ਖਾਣਾ ਹੀ ਆ। ਵੈਸੇ ਮੈਂ ਰਾਤ ਲਈ ਆ ਭੇਜੇ ਸੀਗੇ।
ਰਾਜਮਾ ਚਾਵਲ।
ਨਹੀਂ,
ਓਕੇ, ਵਾਈਟ ਚਨੇ।
ਜੇ ਮੈਂ ਜੇ ਮੈਂ ਰਾਤੀ ਭੇਜ ਦਿੰਦੀ ਤਾਂ ਹੁਣ ਫਿਰ ਪੂਰੀਆਂ ਬਣਾ ਲੈਣੀਆਂ ਸੀਗੀਆਂ।
ਫਿਰ ਰਾਤੀ ਭੇ ਦਿੰਦੇ।
ਖਿਆਲ ਨਹੀਂ ਰਿਹਾ, ਹੁਣ ਭੇਤੇ ਆ। ਹੁਣ ਬਸ ਟੈਨਸ਼ਨਾਂ ਪੈਣ ਲੱਗ ਪਈਆਂ ਸਬਜ਼ੀਆਂ ਦੀਆਂ, ਕੀ ਬਣਾਈਏ। ਹੁਣ ਦਾਲਾਂ ਦਾ ਹੋਣ ਲੱਗ ਪਿਆ। ਹੋਰ ਹੁਣ ਪਹਿਲਾਂ ਆਲੂ ਛਿੱਲ ਦੇਵਾਂ।
ਚਲੋ, ਵੈਸੇ ਅੱਜ ਪੂਰੀਆਂ ਖਾਣ ਲਈ ਬਿਲਕੁਲ ਸਹੀ ਮੌਸਮ ਆ।
ਹੂੰ
ਲਓ ਜੀ, ਹੁਣ ਆਲੂ ਛਿੱਲ ਹੋਣ ਲੱਗ ਪਏ ਆ।
ਹਾਂਜੀ,
ਤੇ ਜਦੋਂ ਦਾ ਹੁਣ ਸਾਡਾ ਛੋਟੂ ਗਿਆ ਆ, ਪਾਪਾ ਨੂੰ ਵੀ ਇਕੱਲੇ ਕਰਨਾ ਪੈਂਦਾ ਸਾਰਾ ਕੰਮ, ਤੇ ਥੋੜ੍ਹੀ ਬਹੁਤੀ ਅਸੀਂ ਹੈਲਪ ਕਰ ਦਈਦੀ ਆ, ਬਟ ਫਿਰ ਵੀ
ਕਰਾ ਲਓ ਫਿਰ। ਸਾਰੀ ਕਰਨੀ ਚਾਹੀਦੀ, ਥੋੜ੍ਹੀ ਬਹੁਤੀ ਕਿਉਂ ਕਰਨੀ ਚਾਹੀਦੀ ਆ?
ਪਾਪਾ ਸਾਨੂੰ ਆਪ ਹੀ ਨਹੀਂ ਕਰਨ ਦਿੰਦੇ।
ਪਰਮਵੀਰ, ਅਰਮਾਨ ਨੂੰ ਉਠਾ ਲਓ, ਅੱਜ ਛੁੱਟੀ ਆ ਉਹਨੂੰ, ਤੇ ਪਾਪਾ ਦੇ ਨਾਲ ਥੋੜ੍ਹਾ ਬਹੁਤਾ ਕਰਾਵੇ ਕੰਮ, ਪੱਠੇ ਪੁੱਠੇ ਕਰਾਵੇ।
ਹਾਂਜੀ,
ਛੋਟੂ ਜਿੱਦਣ ਦਾ ਗਿਆ ਆ ਉੱਦਣ ਦੇ ਇਕੱਲੇ ਨੂੰ ਸਾਰਾ ਕਰਨਾ ਪੈਂਦਾ ਆ। ਮੈਂ ਤਾਂ ਜਦੋਂ ਸਕੂਲ ਚਲੇ ਜਾਣਾ, ਮੈਂ ਨਾਲ ਕਰਾਉਂਦੀ ਸਾਰਾ ਪੱਠਿਆਂ ਪੁੱਠਿਆਂ ਦਾ।
ਗੋਹਾ ਵੀ ਆਪਾਂ ਚੱਕ ਲਿਆ ਤੇ ਤੂੰ ਹੁਣ ਨਾ ਥੱਲੇ ਝਾੜੂ ਜਿਹਾ ਫੇਰੇ ਅੱਛਾ।
ਓਕੇ।
ਪਸ਼ੂਆਂ ਦੇ ਵੀ ਜਰਾ ਕੁ ਸੁੱਕ ਜਾਊਗਾ, ਬੱਦਲ ਜਿਹਾ ਹੋਇਆ ਆ, ਫਿਰ ਮਾੜੀ ਜਿਹੀ ਹਵਾ ਲੱਗ ਜਾਊ ਤੇ ਪਸ਼ੂ ਹਾਲੇ ਤਾਂ ਅੰਦਰ ਹੀ ਆ। ਇੱਦਾਂ ਹੀ ਆ, ਰਲ ਮਿਲ ਕੇ ਕੰਮ ਹੁੰਦਾ। ਉੱਦਾਂ ਤਾਂ ਸੁੱਖ ਬਥੇਰਾ ਹੈ ਕੁੜੀਆਂ ਦਾ, ਜਿੱਦਾਂ ਘਰ ਹੁੰਦੀਆਂ ਆ, ਕਰਾ ਦਿੰਦੀਆਂ ਨਾਲ। ਬਿਲਕੁਲ ਜੀ, ਬਹੁਤ ਸੁੱਖ ਆ ਧੀਆਂ ਦਾ, ਖਾਸ ਕਰਕੇ ਮਾਂ ਨੂੰ ਮਾਂ ਨੂੰ ਬਹੁਤ ਸੁੱਖ ਹੁੰਦਾ ਆ। ਜ਼ਰੂਰੀ ਨਹੀਂ ਹੈਗੀ ਵੀ ਕੰਮ ਦੀ ਗੱਲ ਆ, ਵੈਸੇ ਧੀਆਂ ਨਾਲ ਬਹੁਤ ਬਰਕਤ ਹੁੰਦੀ ਘਰ ਦੇ ਵਿੱਚ। ਪਰ ਹਾਲੇ ਵੀ ਕਈ ਲੋਕ ਧੀ ਦੇ ਜਨਮ ਹੋਣ 'ਤੇ ਕਹੂਗੇ, ਚਲੋ ਕੋਈ ਗੱਲ ਨਹੀਂ, ਜੇ ਕੁੜੀ ਹੋ ਗਈ ਤਾਂ ਕੀ ਹੋ ਗਿਆ। ਮੈਂ ਕੱਲ੍ਹ ਦੀ ਗੱਲ ਸੁਣਾਉਂਦੀ ਹਾਂ। ਕੱਲ੍ਹ ਅਸੀਂ ਇੱਕ ਵਿਆਹ 'ਚ ਗਏ ਸੀਗੇ, ਇਸੇ ਕਰਕੇ ਵੀਡੀਓ ਨਹੀਂ ਬਣੀ ਆ। ਅਤੇ ਕੱਲ੍ਹ ਸਾਨੂੰ ਇੱਕ ਵਿਆਹ ਸੀਗਾ ਅਤੇ ਵਿਆਹ ਦੇ ਵਿੱਚ ਇੱਕ ਮੇਰੇ ਨਾਲ ਪੜ੍ਹਦੀ, ਮੈਂ ਹੁਣ ਕੁੜੀ ਕਹਿ ਦਿੰਦੀ ਹਾਂ, ਵੈਸੇ ਤਾਂ ਹੱਸਦੇ ਆ ਸਾਰੇ ਕੁੜੀ ਕਹੇ ਤੇ, ਅਤੇ ਉਹ ਮੈਨੂੰ ਮਿਲੀ ਮੇਰੀ ਕਲਾਸ ਫੈਲੋ, ਅਤੇ ਉਹ ਉਹ ਤੋਂ ਮੈਂ ਕਿਸੇ ਹੋਰ ਕੁੜੀਆਂ ਬਾਰੇ ਪੁੱਛਿਆ ਅਤੇ ਉਹ ਜੋ ਕਿ ਉਹਨਾਂ ਦੇ ਪਿੰਡ ਦੀਆਂ ਸੀ, ਤਾਂ ਉਹਨਾਂ ਬਾਰੇ ਉਹਨੇ ਮੈਨੂੰ ਦੱਸਿਆ। ਕਹਿੰਦੀ ਫਲਾਨੀ ਦੇ ਤਿੰਨ ਮੁੰਡੇ ਆ, ਦੂਜੀ ਦੇ ਦੋ ਮੁੰਡੇ ਆ ਅਤੇ ਜਿਹੜੀ ਛੋਟੀ ਆ ਕਹਿੰਦੀ ਉਹਨਾਂ ਦੀ ਭੈਣ, ਉਹਦੇ ਵਿਚਾਰੀ ਦੇ ਕਹਿੰਦੀ ਕੁੜੀ ਮੁੰਡਾ ਆ। ਅਤੇ ਨਹੀਂ, ਮੈਂ ਕਿਹਾ ਦੱਸ ਵਿਚਾਰੀ ਕਾਹਤੇ ਹੋਈ? ਕਹਿੰਦੀ ਨਹੀਂ ਵੈਸੇ ਹੀ ਵੀ ਚਲੋ ਤਿੰਨੇ ਹੀ ਭੈਣਾਂ ਸੀ, ਦੋ ਦੇ ਮੁੰਡੇ ਆ ਅਤੇ ਇੱਕ ਦੇ ਕੁੜੀ ਮੁੰਡਾ, ਤਾਂ ਕਹਿੰਦੀ ਆ। ਮੈਂ ਕਿਹਾ ਇਹ ਤਾਂ ਕੋਈ ਗੱਲ ਨਹੀਂ ਹੋਈ, ਜ਼ਰੂਰੀ ਥੋੜ੍ਹਾ ਵੀ ਜੇ ਸਾਰੇ ਭੈਣ ਭਰਾਵਾਂ ਦੇ ਇੱਕੋ ਜਿਹੇ ਬੱਚੇ ਹੋਣ। ਮੈਂ ਬਹੁਤ ਐਸੇ ਦੇਖੇ ਆ ਵੀ ਜਿਹੜੇ ਇੱਕ ਭੈਣ ਦੇ ਕੁੜੀਆਂ ਅਤੇ ਇੱਕ ਦੇ ਮੁੰਡੇ, ਇੱਕ ਭਰਾ ਦੇ ਕੁੜੀਆਂ ਅਤੇ ਇੱਕ ਭਰਾ ਦੇ ਮੁੰਡੇ ਆ। ਮੈਂ ਬਹੁਤ ਦੇਖੇ ਇੱਦਾਂ ਦੇ। ਫਿਰ ਮੈਂ ਕਿਹਾ ਤੇਰੇ ਕੀ ਬੱਚੇ ਆ? ਕਹਿੰਦੀ ਮੇਰੇ ਕੁੜੀ ਮੁੰਡਾ। ਫਿਰ ਤਾਂ ਮੈਂ ਕਿਹਾ ਤੂੰ ਵੀ ਵਿਚਾਰੀ ਹੋਈ। ਫਿਰ ਹੱਸਣ ਲੱਗ ਪਈ। ਮੈਂ ਕਿਹਾ ਇਹ ਵਿਚਾਰੀ ਨਾ ਕਿਹਾ ਕਰ, ਜਿੱਦਾਂ ਵੀ ਤੂੰ ਮੈਨੂੰ ਕੀ ਕਹੂੰਗੀ। ਕਹਿੰਦੀ ਕੀ ਹੋਇਆ? ਮੈਂ ਕਿਹਾ ਮੇਰੇ ਤਿੰਨ ਕੁੜੀਆਂ ਆ ਨਾ। ਕਹਿੰਦੀ ਚੱਲ ਕੋਈ ਨਹੀਂ, ਤੂੰ ਤਾਂ ਕਰਮਾਂ ਵਾਲੀ ਆ, ਜਿਹਦੇ ਕੁੜੀਆਂ ਹੁੰਦੀਆਂ ਉਹ ਕਰਮਾਂ ਵਾਲਾ ਹੁੰਦਾ ਆ। ਅਤੇ ਉਸੇ ਵੇਲੇ ਉਹਨੇ ਟਿਊਨ ਬਦਲ ਲਈ ਹੈ ਨਾ। ਇਹ ਗੱਲ ਤਾਂ ਵੈਸੇ ਬਿਲਕੁਲ ਸੱਚ ਕਹੀ ਆ ਵੀ ਜਿਹਦੇ ਧੀਆਂ ਹੁੰਦੀਆਂ ਉਹ ਵਾਕਈ ਕਿਸਮਤ ਵਾਲਾ ਹੁੰਦਾ ਆ। ਅਤੇ ਇਸ ਮਾਮਲੇ 'ਚ ਮੈਂ ਆਪਣੇ ਆਪ ਨੂੰ ਕਿਸਮਤ ਵਾਲੀ ਸਮਝਦੀ ਹਾਂ। ਮੈਂ ਕੀ, ਉਹ ਹਰ ਮਾਂ ਬਾਪ ਕਿਸਮਤ ਵਾਲਾ ਆ ਜਿਹਦੇ ਘਰ ਧੀਆਂ ਨੇ ਜਨਮ ਲਿਓ ਆ। ਵੈਸੇ ਤਾਂ ਪੁੱਤਰ ਹੋਣੇ ਵੀ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਹੁੰਦੇ, ਸੁੱਖਾਂ ਸੁੱਖ ਸੁੱਖ ਕੇ ਲਿਓ ਹੁੰਦੇ ਆ, ਪਰ ਧੀਆਂ ਹੋਣੀਆਂ ਵੀ ਬਹੁਤ ਜ਼ਰੂਰੀ ਆ ਘਰ 'ਚ। ਇੱਕ ਗੱਲ ਨਹੀਂ ਬਣੀ ਉਹ ਹੈਗੀ, ਕਹਿੰਦੇ ਜਿਹਦੇ ਕੋਲ ਕੋਈ ਚੀਜ਼ ਨਾ ਹੋਵੇ ਉਹਨੂੰ ਉਹਦੀ ਅਹਿਮੀਅਤ ਦਾ ਪਤਾ ਹੁੰਦਾ, ਪਰ ਧੀਆਂ ਦੇ ਮਾਮਲੇ 'ਚ ਮੈਂ ਇਹ ਗੱਲ ਕਹੂੰਗੀ ਵੀ ਜਿਹਦੇ ਧੀਆਂ ਹੈਗੀਆਂ ਨਾ, ਉਹਨੂੰ ਧੀਆਂ ਦੀ ਅਹਿਮੀਅਤ ਦਾ ਪਤਾ ਆ। ਅਤੇ ਬਾਕੀ ਮੈਂ ਬਹੁਤ ਐਸੇ ਵੀ ਦੇਖੇ ਆ ਜਿਹੜੇ ਧੀਆਂ ਲਈ ਵੀ ਸੁੱਖਾਂ ਸੁੱਖਦੇ ਵੀ ਪਰਮਾਤਮਾ ਸਾਨੂੰ ਇੱਕ ਧੀ ਦੇ ਦੇ। ਬਾਕੀ ਜੋ ਕਿਸੇ ਦੀ ਕਿਸਮਤ 'ਚ ਹੋਣਾ ਆ, ਪਰਮਾਤਮਾ ਨੇ ਦੇਣਾ ਤਾਂ ਉਹੀ ਆ। ਅਤੇ ਲਓ ਜੀ, ਮੈਂ ਇੱਧਰ ਪਰੌਂਠਿਆਂ ਦੀ ਤਿਆਰੀ ਕਰ ਲਈ ਸੀਗੀ ਅਤੇ ਅਵਨੀਤ ਨੇ ਸਫਾਈਆਂ ਵੀ ਕਰ ਲਈਆਂ ਅਤੇ ਕੱਪੜੇ ਵੀ ਧੋ ਲਏ। ਪਰਮਵੀਰ ਨੇ ਬਾਹਰ ਪਸ਼ੂਆਂ ਥੱਲੇ ਸਾਰੀ ਸਫਾਈ ਕਰ ਲਈ, ਝਾੜੂ ਫੇਰ ਦਿੱਤਾ ਅਤੇ ਅਤੇ ਹੁਣ ਸਾਰੇ ਵਿਹਲੇ ਹੋ ਕੇ ਲੱਗੇ ਆ ਜੀ ਰੋਟੀ ਖਾਣ। ਅਤੇ ਮੈਂ ਹੁਣ ਇਹਨਾਂ ਨੂੰ ਬਣਾ ਕੇ ਖਿਲਾਉਂਗੀ ਆਲੂ ਵਾਲੇ ਪਰੌਂਠੇ। ਅੱਜ ਇਹਨਾਂ ਨੂੰ ਸੀਗੀ ਸ਼ਿਵਰਾਤਰੀ ਦੀ ਛੁੱਟੀ। ਅਰਮਾਨ ਦੇ ਕੱਲ੍ਹ ਦੇ ਪੇਪਰ ਸਟਾਰਟ ਹੋਏ ਵਾ, ਇਹਦਾ ਕੱਲ੍ਹ ਪੇਪਰ ਸੀ ਅਤੇ ਅੱਜ ਛੁੱਟੀ, ਕੱਲ੍ਹ ਨੂੰ ਫਿਰ ਇਹਦਾ ਪੇਪਰ ਹੈ ਅਤੇ ਪਰਸੋਂ ਨੂੰ ਫਿਰ ਇਹਨੂੰ ਛੁੱਟੀ ਆ। ਅਰਮਾਨ ਜੀ ਚੌਥੀ ਕਲਾਸ 'ਚ ਆ ਅਤੇ ਉਹਨੇ ਪੰਜਵੀਂ 'ਚ ਹੋ ਜਾਣਾ ਆ। ਇੱਕ ਪਵਨਦੀਪ ਕੌਰ ਜੀ ਆ, ਉਹਨਾਂ ਨੇ ਪੁੱਛਿਆ ਸੀਗਾ ਵੀ ਅਰਮਾਨਦੀਪ ਕਿਹੜੀ ਕਲਾਸ 'ਚ ਆ, ਅਤੇ ਅਰਮਾਨਦੀਪ ਚੌਥੀ 'ਚ ਆ ਜੀ।
ਨਾਲੇ ਉਹਨਾਂ ਨੇ ਸਾਨੂੰ ਪੁੱਛਿਆ ਸੀਗਾ, ਕਹਿੰਦੇ ਦੀਦੀ ਤੁਹਾਡੇ ਘਰ ਜਿੱਦਾਂ ਖੇਤਾਂ 'ਚ ਆ, ਵੀ ਤੁਸੀਂ ਪਿੰਡ ਤੋਂ ਬਾਹਰ ਰਹਿੰਦੇ ਆ, ਵੀ ਐਮਰਜੈਂਸੀ ਤੁਹਾਡੇ ਘਰ ਕੋਈ ਗੈਸਟ ਆਵੇ ਅਤੇ ਬਾਈ ਚਾਂਸ ਘਰ ਕੁਛ ਨਾ ਹੋਵੇ, ਫਿਰ ਤੁਸੀਂ ਕੀ ਕਰਦੇ ਆ? ਅਤੇ ਦੇਖੋ ਜੀ, ਵੈਸੇ ਥੋੜ੍ਹਾ ਬਹੁਤਾ ਤਾਂ ਘਰ ਰੱਖੀਦਾ ਹੀ ਹੈ, ਕਿਉਂਕਿ ਬੱਚਿਆਂ ਵਾਲਾ ਘਰ ਆ, ਬਿਸਕੁਟ ਵਗੈਰਾ ਥੋੜ੍ਹੇ ਬਹੁਤੇ ਤਾਂ ਰੱਖੀਦੇ ਹੀ ਆ ਅਸੀਂ। ਪਰ ਫਿਰ ਵੀ ਕੋਈ ਦੱਸੇ ਤੋਂ ਬਿਨਾਂ ਆ ਜਾਵੇ ਅਤੇ ਕੋਈ ਗੱਲ ਨਹੀਂ, ਫਿਰ ਅਸੀਂ ਇੱਦਾਂ ਚਾਹ ਪਿਲਾ ਦਈਦੇ ਆ ਉਹਨਾਂ ਨੂੰ। ਅਤੇ ਜਾਂ ਤਾਂ ਅਗਲਾ ਦੱਸ ਕੇ ਆਵੇ, ਹੈ ਨਾ, ਅਸੀਂ ਕਹਿ ਕੇ ਰੱਖੀਦਾ ਵੀ ਜੇ ਕਿਸੇ ਨੇ ਆਉਣਾ ਸਾਨੂੰ ਦੱਸ ਕੇ ਆਵੇ, ਕਿਉਂਕਿ ਅਸੀਂ ਰਹਿੰਦੇ ਬਾਹਰ ਖੇਤਾਂ ਦੇ ਵਿੱਚ ਅਤੇ ਕਿਸੇ ਵੇਲੇ ਸਾਨੂੰ ਫਿੱਕੀ ਚਾਹ ਵੀ ਪੀਣੀ ਪੈ ਸਕਦੀ ਆ ਬਿਸਕੁਟਾਂ ਤੋਂ ਬਿਨਾਂ, ਨਮਕੀਨ ਤੋਂ ਬਿਨਾਂ। ਅਤੇ ਸ਼ਹਿਰਾਂ ਦੇ ਵਿੱਚ ਤਾਂ ਹਾਲੇ ਚਲੋ ਬੰਦਾ ਦੌੜ ਕੇ ਕੁਛ ਲੈ ਆਈਦਾ। ਇੱਥੇ ਕਿਸੇ ਵੇਲੇ ਘਰ ਕਿਸੇ ਵੇਲੇ ਕੋਈ ਬੰਦਾ ਵੀ ਨਹੀਂ ਹੁੰਦਾ ਜਿਹੜਾ ਵੀ ਕਿਸੇ ਤੋਂ ਕੋਈ ਚੀਜ਼ ਮੰਗਵਾ ਲਈਏ, ਅਤੇ ਬਸ ਫਿਰ ਇੱਦਾਂ ਸਾਰ ਦਈਦਾ ਆ। ਸਿੱਧੇ ਸਾਦੇ ਆ ਜੀ ਅਸੀਂ, ਕੋਈ ਫੋਰਮੈਲਟੀਆਂ ਨਹੀਂ ਕਰੀਦੀਆਂ ਹੁੰਦੀਆਂ ਬਈ। ਜਾਂ ਅਗਲਾ ਦੱਸ ਕੇ ਆਵੇ ਫਿਰ ਤਾਂ ਚਲੋ ਠੀਕ ਆ, ਤਾਂ ਹੀ ਅਸੀਂ ਕਹੀਦਾ ਹੁੰਦਾ ਵੀ ਜਿਹਨੇ ਸਾਡੇ ਆਉਣਾ ਦੱਸ ਕੇ ਆਇਓ, ਇਹ ਸਾਡੇ ਕਹਿਣ ਦਾ ਇਹੀ ਮਤਲਬ ਹੁੰਦਾ ਆ। ਅਤੇ ਬਾਕੀ ਜਿਹੜਾ ਵੀ ਕੋਈ ਤੁਹਾਡੇ ਆਉਂਦਾ ਆ, ਤੁਹਾਡੇ ਨਾਲ ਕੋਈ ਪਿਆਰ ਕਰਦਾ ਆ, ਕਿਸੇ ਨੂੰ ਤਾਂਘ ਹੁੰਦੀ ਤੁਹਾਨੂੰ ਮਿਲਣ ਦੀ, ਤਾਂ ਹੀ ਕੋਈ ਆਉਂਦਾ ਆ, ਕੋਈ ਬਿਸਕੁਟ ਖਾਣ ਨਹੀਂ ਆਉਂਦਾ ਤੁਹਾਡੇ। ਅਤੇ ਬਾਕੀ ਜਿੰਨੇ ਜੋਗਾ ਕੋਈ ਹੁੰਦਾ ਆ, ਅਗਲੇ ਦਾ ਚਾਅ ਕਰਦਾ, ਅਗਲੇ ਦਾ ਮਾਣ ਤਾਣ ਕਰਦਾ ਆ। ਐਸੀ ਕੋਈ ਗੱਲ ਨਹੀਂ ਹੁੰਦੀ ਜੀ ਵੀ ਜੇ ਕੋਈ ਤੁਹਾਡੇ ਘਰ ਆ ਕੇ ਕਹੂਗਾ ਵੀ ਹਾਂ ਵੀ ਤੂੰ ਮੈਨੂੰ ਚਾਹ ਨਾਲ ਬਿਸਕੁਟ ਨਹੀਂ ਖਿਲਾਏ, ਇੱਦਾਂ ਕੋਈ ਨਹੀਂ ਹੁੰਦਾ। ਅਤੇ ਵਧੀਆ ਆ ਸਾਰੇ ਸਾਡੇ ਰਿਸ਼ਤੇਦਾਰ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ, ਜਿਹੜੇ ਵੀ ਆਉਂਦੇ ਵੈਸੇ ਸਾਨੂੰ ਫੋਨ ਕਰਕੇ ਹੀ ਆਉਂਦੇ ਆ। ਅਤੇ ਲਓ ਜੀ, ਸਵੇਰ ਦੀ ਰੋਟੀ ਪਾਣੀ ਖਾਣ ਤੋਂ ਬਾਅਦ ਢਾਈ ਵਜੇ ਦੀ ਅਸੀਂ ਹੁਣ ਚਾਹ ਵੀ ਪੀ ਲਈ ਆ ਅਤੇ ਮੈਂ ਹੁਣ ਰਾਤ ਦੇ ਲਈ ਸਬਜ਼ੀ ਵੀ ਬਣਾ ਲਈ ਆ। ਸਵੇਰੇ ਚਨੇ ਭਿਗੋਏ ਸੀਗੇ ਅਤੇ ਉਹ ਵੀ ਮੈਂ ਬਣਾ ਲਈ ਆ ਅਤੇ ਹੁਣ ਤਿੰਨ ਚਾਰ ਵੱਜ ਚੱਲੇ ਆ। ਮੌਸਮ ਵੀ ਹੁਣ ਬਾਹਰ ਕੁਛ ਠੀਕ ਆ, ਪਹਿਲਾਂ ਤਾਂ ਬਹੁਤ ਖਰਾਬ ਸੀਗਾ ਮੌਸਮ। ਅਤੇ ਮੇਰਾ ਹੁਣ ਕੰਮ ਨਿਬੜ ਗਿਆ, ਰਸੋਈ ਦਾ ਕੰਮ ਮੇਰਾ ਨਿਬੜ ਗਿਆ, ਬਾਕੀ ਹੁਣ ਕੰਮ ਅਵਨੀਤ ਹੋਣਾ ਦਾ ਆ ਰੋਟੀ ਪਾਣੀ ਦਾ, ਅਤੇ ਮੈਂ ਹੁਣ ਰਸੋਈ ਦੇ ਕੰਮ ਤੋਂ ਫਰੀ ਹਾਂ। ਅਤੇ ਹੁਣ ਮੈਂ ਬਾਹਰ ਥੋੜ੍ਹੀ ਜਿਹੀ ਪੁੰਨੀ ਸਾਹਿਬ ਦੀ ਹੈਲਪ ਕਰੂੰਗੀ, ਕਿਉਂਕਿ ਪੱਠੇ ਪੁੱਠੇ ਪਸ਼ੂਆਂ ਦੇ ਜਿਹੜੇ ਵੱਢੇ ਉਹ ਚੱਕਣੇ ਹੁੰਦੇ ਆ, ਇਕੱਲੇ ਲਈ ਔਖਾ ਹੋ ਜਾਂਦਾ ਆ। ਅਤੇ ਮੈਂ ਇਸ ਵੇਲੇ ਥੋੜ੍ਹੀ ਜਿਹੀ ਹੈਲਪ ਕਰਾਉਣੀ ਹੁੰਦੀ ਉਹਨਾਂ ਦੇ ਨਾਲ। ਅਤੇ ਫਿਰ ਅਸੀਂ ਕੱਢਾਂਗੇ ਜੀ ਪਸ਼ੂਆਂ ਦੀਆਂ ਧਾਰਾਂ। ਅਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਜੀ, ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਅਤੇ ਜਦੋਂ ਤੁਸੀਂ ਕਮੈਂਟ ਕਰਦੇ ਆ, ਕੋਈ ਕੁਐਸਚਨ ਪੁੱਛਦੇ ਆ, ਤਾਂ ਉਹਦਾ ਆਨਸਰ ਦੇਣਾ ਸਾਨੂੰ ਵਧੀਆ ਲੱਗਦਾ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।